ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਮੀਤ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Electrical Engineer Harmeet Singh। ਅੱਜ ਅਸੀਂ ਗੱਲ ਕਰਾਂਗੇ ਇਲੈਕਟ੍ਰੀਕਲ 'ਚ ਕੰਮ ਕਰਨ ਲਈ ਜੋ ਜ਼ਰੂਰੀ ਟਿਪਸ ਹੈਗੇ, ਜਿੱਦਾਂ ਕਿ ਅਸੀਂ ਘਰ ਦੇ ਵਿੱਚ ਕੰਮ ਕਰਨਾ ਹੈਗਾ ਤੇ ਸਾਨੂੰ ਕਿਹੜੀ ਕਿਹੜੀ ਉਹ 10 ਗੱਲਾਂ ਹੈਗੀਆਂ ਜਿਨ੍ਹਾਂ ਨੂੰ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਛੋਟੇ-ਮੋਟੇ ਇਲੈਕਟ੍ਰੀਕਲ ਦੇ ਕੰਮ ਖੁਦ ਤੋਂ ਕਰ ਸਕੀਏ। ਸਭ ਤੋਂ ਪਹਿਲੀ ਚੀਜ਼ ਕਿ ਜਦ ਵੀ ਅਸੀਂ ਇਲੈਕਟ੍ਰੀਕਲ ਦਾ ਕੋਈ ਕੰਮ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਬਾਹਰ ਜਿਹੜੇ ਆਪਣੇ ਘਰ ਦੇ ਮੀਟਰ ਬਾਕਸ ਦੇ ਨਾਲ MCB ਦਾ ਬਾਕਸ ਲਗਾਇਆ ਹੁੰਦਾ, ਉੱਥੋਂ ਦੀ ਮੇਨ ਸੁੱਚ ਜਾਂ MCB ਅਸੀਂ ਆਫ ਕਰਨੀ ਹੈ। MCB of ਕਰਨ ਦਾ ਮਤਲਬ ਇਹ ਹੈ ਕਿ ਜਿਹੜੀ ਸਾਡੀ ਜਿਸ ਏਰੀਏ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਜਿਹੜੀ ਤਾਰਾਂ ਖੋਲ੍ਹਣੀ ਹੈ ਜਾਂ ਅਸੀਂ ਸੁੱਚ ਬਾਕਸ ਖੋਲ੍ਹਣਾ, ਉੱਥੋਂ ਦੀ ਕੋਈ ਚੀਜ਼ ਸ਼ਾਰਟ ਨਾ ਹੋਏ, ਕੋਈ ਆਪਸ ਦੇ ਵਿੱਚ ਤਾਰਾਂ ਨਾ ਟਕਰਾ ਜਾਣ ਤੇ ਸਾਨੂੰ ਗਲਤੀ ਨਾਲ ਵੀ ਸਾਡਾ ਹੱਥ ਲੱਗ ਜਾਏ ਤੇ ਸਾਨੂੰ ਕਰੰਟ ਨਾ ਲੱਗੇ। ਇਹ ਸਭ ਤੋਂ ਪਹਿਲੀ ਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਅਕਸਰ ਇਹ ਚੀਜ਼ ਦਾ ਧਿਆਨ ਨਹੀਂ ਰੱਖਿਆ ਜਾਂਦਾ। ਦੂਜੀ ਚੀਜ਼, ਗਿੱਲੇ ਹੱਥਾਂ ਨਾਲ ਕਦੀ ਕੰਮ ਨਹੀਂ ਕਰਨਾ, ਗਿੱਲੇ ਪੈਰਾਂ ਨਾਲ ਕਦੀ ਕੰਮ ਨਹੀਂ ਕਰਨਾ। ਕਦੀ ਵੀ ਤੁਹਾਡੇ ਹੱਥ ਪੈਰ ਗਿੱਲੇ ਹੋਣ ਜਾਂ ਕੱਪੜੇ ਤੁਹਾਡੇ ਗਿੱਲੇ ਹੋਣ, ਉਸ ਕੰਡੀਸ਼ਨ ਦੇ ਵਿੱਚ ਕਦੀ ਵੀ ਅਸੀਂ ਇਲੈਕਟ੍ਰੀਕਲ ਦਾ ਕੋਈ ਕੰਮ ਨਹੀਂ ਕਰਨਾ। ਉਹਦੇ ਨਾਲ ਜ਼ਿਆਦਾ ਚਾਂਸਿਸ ਹੋ ਜਾਂਦੇ ਕਿ ਸਾਨੂੰ ਕਰੰਟ ਲੱਗ ਸਕਦਾ। ਕਰੰਟ ਅਸਲ 'ਚ ਅਰਥ ਹੋਣ ਵਾਸਤੇ, ਸਰਕਟ ਕੰਪਲੀਟ ਕਰਨ ਵਾਸਤੇ ਧਰਤੀ ਦੇ ਨਾਲ ਸਾਡੇ ਤੋਂ ਹੀ ਗੁਜ਼ਰ ਕੇ ਜਾਣਾ ਉਹਨੂੰ ਆਸਾਨ ਲੱਗੇਗਾ, ਕਿਉਂਕਿ ਕਰੰਟ ਹਮੇਸ਼ਾ ਸ਼ਾਰਟਕਟ ਰਸਤੇ ਤੋਂ ਪਾਥ ਬਣਾਉਂਦਾ। ਜਿੱਦਾਂ ਹੀ ਅਸੀਂ ਕਿਸੇ ਵੀ ਨੰਗੀ ਤਾਰ ਦੇ ਕੰਟੈਕਟ ਦੇ ਵਿੱਚ ਆਏ ਤਾਂ ਉਹ ਸਾਡੇ ਗਿੱਲੇ ਹੱਥਾਂ ਨਾਲ ਜਾਂ ਗਿੱਲੇ ਕੱਪੜਿਆਂ ਨਾਲ ਉਹਨੂੰ ਕੰਡਕਟਿਵਿਟੀ ਜ਼ਿਆਦਾ ਮਿਲ ਜਾਏਗੀ, ਉਹ ਸਾਡੇ ਤੋਂ ਹੁੰਦੇ ਹੋਏ ਧਰਤੀ ਦੇ ਵਿੱਚ ਸਰਕਟ ਪੂਰਾ ਕਰ ਲਏਗਾ ਤੇ ਸਾਨੂੰ ਕਰੰਟ ਲੱਗ ਜਾਏਗਾ। ਇਹ ਦੂਜਾ ਤੇ ਸਭ ਤੋਂ ਇੰਪੋਰਟੈਂਟ ਚੀਜ਼ ਸੀ। ਇਸ ਤੋਂ ਬਾਅਦ ਤੀਸਰੀ ਚੀਜ਼ ਇਹ ਹੈ ਕਿ ਜਦ ਵੀ ਅਸੀਂ ਇਲੈਕਟ੍ਰੀਕਲ ਦਾ ਕੰਮ ਕਰਨਾ ਸਟਾਰਟ ਕਰੀਏ ਤੇ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖੀਦਾ ਕਿ ਅਸੀਂ ਕਿਸ ਪਰਪਸ ਲਈ ਕਿਸ ਤਰ੍ਹਾਂ ਦੀ ਤਾਰ ਯੂਜ਼ ਕਰ ਰਹੇ ਹਾਂ, ਸਾਡਾ ਅਸਲ 'ਚ ਇਕਵਿਪਮੈਂਟ ਕਿੰਨੇ ਵਾਟ ਦਾ, ਉਹਦੀ ਕਰੰਟ ਕੈਰਿੰਗ ਕਪੈਸਿਟੀ ਕਿੰਨੀ ਹੈਗੀ। ਜੇ ਕੋਈ 1000 ਵਾਟ ਦਾ ਹੈਗਾ ਤੇ ਉਸ ਦੇ ਵਿੱਚ ਅਸੀਂ ਜਿਹੜੀ ਤਾਰ ਯੂਜ਼ ਕਰ ਰਹੇ ਹਾਂ ਉਹ 1000 ਵਾਟ ਦੇ ਅਕੋਰਡਿੰਗ ਜੇ ਅਸੀਂ 220 ਵੋਲਟ ਦੇ ਹਿਸਾਬ ਨਾਲ ਵੀ ਚੱਲੀਏ ਤੇ ਸਾਨੂੰ ਘੱਟੋ ਘੱਟ ਉਹਦੇ 'ਚ 1.5 ਸਕੁਅਰ mm ਦੀ ਤਾਰ ਪਾਉਣੀ ਪਏਗੀ। ਹੁਣ ਜੇ ਅਸੀਂ 1 ਸਕੁਅਰ mm ਦੀ ਤਾਰ ਸਾਡੇ ਕੋਲ ਘਰ ਪਈ ਹੈ, ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਕੰਮ ਚਲਾ ਲੈਂਦੇ ਹਾਂ, ਲਗਾ ਕੇ ਦੇਖ ਲੈਂਦੇ ਹਾਂ ਕਿਹੜਾ ਕੋਈ ਖਰਾਬ ਹੋਣੀ ਹੈ, ਇੰਨਾ ਤਾਂ ਇਹ ਚੱਕ ਹੀ ਲਏਗੀ ਕਰੰਟ। ਉਸ ਕੰਡੀਸ਼ਨ ਦੇ ਵਿੱਚ ਸਾਡਾ ਇਕਵਿਪਮੈਂਟ ਵੀ ਖਰਾਬ ਹੋ ਜਾਂਦਾ ਤੇ ਤਾਰ ਵੀ ਕਈ ਵਾਰੀ ਬਰਨ ਹੋ ਕੇ ਜਲ ਜਾਂਦੀ ਹੈ। ਫਿਰ ਬਾਅਦ 'ਚ ਅਸੀਂ ਕਹਿੰਦੇ ਕਿ ਇਹ ਕੰਪਨੀ ਦੀ ਤਾਰ ਅੱਛੀ ਨਹੀਂ ਸੀ ਜਾਂ ਇਕਵਿਪਮੈਂਟ ਜਿਹੜਾ ਹੈਗਾ ਪਹਿਲੇ ਤੋਂ ਹੀ ਖਰਾਬ ਸੀ।
ਇਸ ਕਰਕੇ ਹਮੇਸ਼ਾ ਲੋਡ ਦੇ ਅਕੋਰਡਿੰਗ ਹੀ ਸਾਨੂੰ ਤਾਰ ਯੂਜ਼ ਕਰਨੀ ਚਾਹੀਦੀ ਹੈ। ਜੇ ਅਸੀਂ ਲੋਡ ਦੇ ਅਕੋਰਡਿੰਗ ਨਹੀਂ ਕਰਾਂਗੇ ਤਾਂ ਐਕਸੀਡੈਂਟ ਤੇ ਫਾਇਰ ਜਾਂ ਸ਼ਾਰਟ ਜਾਂ ਬਰਨ ਹੋਣ ਦੇ ਜ਼ਿਆਦਾ ਚਾਂਸਸ ਹੈਗੇ। ਬਾਅਦ ਚੌਥਾ ਸਾਡੇ ਕੋਲ ਪੁਆਇੰਟ ਆਉਂਦਾ ਹੈ ਕਿ ਜਦ ਵੀ ਅਸੀਂ ਕਨੈਕਸ਼ਨ ਕਰਨੇ ਆ ਤਾਂ ਕਦੀ ਵੀ ਕਨੈਕਸ਼ਨ ਲੂਜ਼ ਨਾ ਰਹਿਣ। ਸਾਡੇ ਕੋਲ ਜਿਹੜੇ ਸੁੱਚ ਸਾਕਟ ਲੱਗੇ ਹੁੰਦੇ ਆ ਜਾਂ ਪਲੱਗ ਲੱਗੇ ਹੁੰਦੇ ਆ, ਉਹਨਾਂ ਦੇ ਬੈਕ ਸਾਈਡ ਤੇ ਤਾਰਾਂ ਹਮੇਸ਼ਾ ਕਨੈਕਟ ਕਰਨੀਆਂ ਪੈਂਦੀਆਂ। ਉਹ ਤਾਰਾਂ ਦੇ ਨਾਲ ਕੰਪਨੀ ਸਾਨੂੰ ਨਟ ਦਿੰਦੀ ਹੈ। ਜਦੋਂ ਅਸੀਂ ਕਨੈਕਸ਼ਨ ਕਰਨੇ ਹੁੰਦੇ ਆ, ਜਿੱਦਾਂ ਤੁਸੀਂ ਪਿਕਚਰ 'ਚ ਦੇਖ ਰਹੇ ਹੋ, ਜਿੱਦਾਂ ਹੀ ਅਸੀਂ ਉਹਨੂੰ ਕਨੈਕਟ ਕਰਦੇ ਹਾਂ ਤਾਰ ਟਾਈਟ ਕਰਨ ਵਾਸਤੇ, ਕਈ ਵਾਰੀ ਨਟ ਲੂਜ਼ ਰਹਿ ਜਾਂਦੇ, ਠੀਕ ਹੈ। ਕਈ ਵਾਰੀ ਅਸੀਂ ਤਾਰ ਦੇ ਵੱਟੇ ਮਾਰਨੇ ਹੁੰਦੇ ਆ, ਠੀਕ ਹੈ, ਮਤਲਬ ਤਾਰ ਨੂੰ ਜੁਆਇੰਟ ਕਰਨਾ ਹੁੰਦਾ ਸੀ ਤੇ ਉਹ ਜੁਆਇੰਟ ਲੂਜ਼ ਰਹਿ ਜਾਂਦਾ। ਲੂਜ਼ ਕਨੈਕਸ਼ਨ ਇਲੈਕਟ੍ਰੀਕਲ ਦਾ ਸਭ ਤੋਂ ਵੱਡਾ ਲੂਪ ਹੋਲ ਹੈ, ਜਿਹਦੇ ਕਰਕੇ 99% ਤਾਰਾਂ ਜਲ ਜਾਂਦੀਆਂ। ਤੁਸੀਂ ਅਕਸਰ ਹੀ ਦੇਖਿਆ ਹੋਵੇਗਾ, ਜਿੱਥੇ ਸਾਡੀਆਂ ਹੈਵੀ ਮੋਟਰਸ ਚੱਲਦੀਆਂ ਜਾਂ ਜਿੱਥੇ ਸਾਡੀ ਚੱਕੀਆਂ ਦੇ ਕਨੈਕਸ਼ਨ ਹੁੰਦੇ ਆ, ਜਿੱਥੇ ਲੋਡ ਜ਼ਿਆਦਾ ਹੈ, ਉਸ ਕੰਡੀਸ਼ਨ ਦੇ ਵਿੱਚ ਤਾਰਾਂ ਦੇ ਜਿਹੜੇ ਜੋੜ ਹੈਗੇ ਆ ਉਹ ਆਲਮੋਸਟ ਹੀਟ ਹੋ ਚੁੱਕੇ ਹੁੰਦੇ ਆ ਤੇ ਉਹਨਾਂ ਦੇ ਉੱਪਰ ਟੇਪ ਵੀ ਲਗਾਈ ਹੁੰਦੀ ਹੈ, ਉਹ ਵੀ ਜਲੀ ਹੋਈ ਦਿਖਾਈ ਦੇ ਰਹੀ ਹੁੰਦੀ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਦਿਖ ਹੀ ਰਿਹਾ। ਜੇ ਅਸੀਂ ਗੱਲ ਕਰੀਏ ਫਿਫਥ ਪੁਆਇੰਟ ਦੀ ਤਾਂ ਉਹ ਸਭ ਤੋਂ ਜ਼ਰੂਰੀ ਹੈ ਅਰਥ। ਅਸੀਂ ਇਸ ਤੇ ਵੀ ਪੂਰੀ ਕੰਪਲੀਟ ਵੀਡੀਓ ਬਣਾਵਾਂਗੇ, ਪਰ ਅੱਜ ਇਸ ਟੌਪਿਕ ਦੇ ਵਿੱਚ ਮੈਂ ਤੁਹਾਨੂੰ ਸਮਝਾਵਾਂ ਕਿ ਅਰਥ ਕਿਉਂ ਜ਼ਰੂਰੀ ਹੈਗੀ ਹੈ। ਅਰਥ ਸਾਨੂੰ ਸ਼ੌਕ ਲੱਗਣ ਤੋਂ ਬਚਾਉਂਦੀ ਹੈ ਜੀ। ਕਈ ਵਾਰ ਸਾਡੇ ਸਰਕਟ ਜਾਂ ਤਾਰਾਂ ਸ਼ਾਰਟ ਹੋਈ ਜਾਂਦੀਆਂ ਅੰਦਰੋਂ ਦੀ, ਕੋਈ ਇਕਵਿਪਮੈਂਟ ਦਾ ਅਸੀਂ ਪਲੱਗ ਲਗਾਉਂਦੇ ਹਾਂ, ਸ਼ਾਰਟ ਹੁੰਦਾ। ਜਦੋਂ ਥ੍ਰੀ ਫੇਜ਼ ਦਾ ਇੱਕ ਟਰਮੀਨਲ ਸਾਕਟ ਦਾ ਉੱਪਰ ਵਾਲਾ ਹਮੇਸ਼ਾ ਸਾਈਜ਼ 'ਚ ਵੱਡਾ ਹੁੰਦਾ ਕਿ ਉਹ ਗ੍ਰਿਪ ਬਣਾ ਕੇ ਰੱਖੇ ਅਰਥ ਦੇ ਨਾਲ, ਕਿ ਕੱਲ੍ਹ ਨੂੰ ਅਸੀਂ ਪਲੱਗ ਲਗਾਉਣਾ ਜਾਂ ਕੱਢਣਾ ਹੈਗਾ ਤੇ ਉਹ ਅਰਥ ਵਾਲਾ ਕਨੈਕਸ਼ਨ ਪਹਿਲੇ ਟੱਚ ਹੋਏ ਤੇ ਜਿੱਦਾਂ ਹੀ ਕੋਈ ਸ਼ਾਰਟ ਚੀਜ਼ ਹੋਏ ਪਲੱਗ ਲਗਾਉਂਦੇ ਹੋਏ ਤੇ ਉਹ ਕਰੰਟ ਸ਼ਾਰਟਕਟ ਦਾ ਰਸਤਾ ਅਪਣਾਏ, ਤੇ ਉਹ ਜਿੰਨਾ ਟਰਮੀਨਲ ਸਾਈਜ਼ 'ਚ ਵੱਡਾ ਹੋਏਗਾ, ਅਰਥ ਦੀ ਕਨੈਕਟੀਵਿਟੀ ਉਹ ਸ਼ਾਰਟ ਕਰੰਟ ਨੂੰ ਕੰਜ਼ੂਮ ਕਰਨ ਵਾਸਤੇ ਜ਼ਿਆਦਾ ਹੋ ਜਾਏਗੀ, ਇਸ ਕਰਕੇ ਉਹ ਅਰਥ ਹੋ ਜਾਏਗਾ। ਇਸ ਕਰਕੇ ਅਰਥ ਸਭ ਤੋਂ ਮੇਜਰ ਤੇ ਜ਼ਰੂਰੀ ਚੀਜ਼ ਹੈ ਇਲੈਕਟ੍ਰੀਕਲ ਦੇ ਵਿੱਚ। ਹਰ ਘਰ ਦੇ ਵਿੱਚ ਤਿੰਨ ਅਰਥਾਂ ਹੋਣੀਆਂ ਬਹੁਤ ਜ਼ਰੂਰੀ ਹੈਗੀਆਂ। ਪਹਿਲੀ ਅਰਥ ਉਹ ਜਿਹੜੀ ਸਾਡੇ ਮੇਨ ਸੁੱਚ ਦੇ ਨਾਲ ਲੱਗਿਆ ਹੁੰਦਾ ਹੈ, ਪੈਨਲ ਦੇ ਨਾਲ, ਜਦੋਂ ਮੀਟਰ ਤੋਂ ਬਾਅਦ ਸਪਲਾਈ ਹੈ, ਉੱਥੇ ਆਪਣੀ ਅਰਥ ਹੋਣੀ ਚਾਹੀਦੀ ਹੈ। ਦੂਸਰੀ ਅਰਥ ਸਾਡੇ ਇਨਵਰਟਰ ਦੀ ਸੈਪਰੇਟ ਤੋਂ ਹੋਣੀ ਚਾਹੀਦੀ ਹੈ। ਕਈ ਵਾਰੀ ਮੇਨ ਦੀ ਅਰਥ ਸਾਡੀ ਵੀਕ ਹੋ ਜਾਂਦੀ ਹੈ, ਇਲੈਕਟ੍ਰੀਕਲ ਡਿਪਾਰਟਮੈਂਟ ਤੋਂ ਵੀ ਜਿਹੜਾ ਆਪਾਂ ਸਪਲਾਈ ਹੈ ਉਹਦੇ ਪੈਨਲ ਦੀ ਅਰਥ ਵੀਕ ਹੋਈ ਹੁੰਦੀ ਹੈ ਤੇ ਅਸੀਂ ਕਹਿ ਰਹੇ ਹੁੰਦੇ ਹਾਂ ਕਿ ਇਨਵਰਟਰ ਦਾ ਬੈਕ ਕਰੰਟ ਆ ਰਿਹਾ। ਉਹ ਅਸਲ 'ਚ ਬੈਕ ਕਰੰਟ ਨਹੀਂ ਹੋ ਰਿਹਾ ਹੁੰਦਾ, ਅਰਥ ਇਨਵਰਟਰ ਦੀ ਹੁੰਦੀ ਨਹੀਂ ਹੈ। ਦੋ ਸੈਪਰੇਟ ਅਰਥਾਂ ਇਹ ਹੋ ਗਈਆਂ ਜੀ। ਤੀਸਰੀ ਅਰਥ, ਜੇ ਅਸੀਂ ਘਰ ਦੇ ਵਿੱਚ ਸੋਲਰ ਪੈਨਲ ਲਗਾਏ ਹੋਏ ਆ, ਸੋਲਰ ਪੈਨਲ ਦੀ ਅਸੀਂ ਲਾਈਟਨਿੰਗ ਦਾ, ਜੋ ਅਸਮਾਨੀ ਬਿਜਲੀ ਗਿਰਦੀ ਹੈ, ਉਹਦੀ ਅਰਥਾਂ ਤੇ ਅਸੀਂ ਅਲੱਗ ਕਰ ਲੈਂਦੇ ਹਾਂ, ਪਰ ਸੋਲਰ ਪੈਨਲ ਤੋਂ, ਬੋਡੀ ਤੋਂ ਜਾਂ ਉਹਦੇ ਸਰਕਟ ਤੋਂ ਜੋ ਅਸੀਂ ਸਪਲਾਈ ਸੋਲਰ ਪੈਨਲ ਤੋਂ ਲਿੱਤੀ ਹੋਈ ਹੈ, ਉਹਦੀ ਜਿਹੜੀ ਆਊਟਪੁੱਟ ਨਿਕਲ ਰਹੀ ਹੈ, ਉਹਦੇ ਲਈ ਸਪੈਸ਼ਲ ਅਰਥ ਕਰਨੀ ਚਾਹੀਦੀ ਹੈ ਅਲੱਗ ਤੋਂ। ਅਰਥ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। 6 ਪੁਆਇੰਟ ਆ ਗਿਆ ਜੀ ਓਵਰਲੋਡ।
ਓਵਰਲੋਡ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦ ਵੀ ਅਸੀਂ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਆਹ ਸੌਕਟ ਹੈ ਸਾਡੇ ਕੋਲ, ਇਹ 5 ਐਂਪੀਅਰ ਦਾ ਸੌਕਟ ਹੈ, ਤੁਹਾਨੂੰ ਦਿਖ ਹੀ ਰਿਹਾ ਹੋਏਗਾ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਮਲਟੀ ਪਲੱਗ ਬਹੁਤ ਸਾਰੇ ਆ ਜਾਂਦੇ ਆ ਜੀ, ਤੁਸੀਂ ਪਿਕਚਰ 'ਚ ਦੇਖ ਰਹੇ ਹੋ। ਲੋਕੀ ਅਕਸਰ ਅਸੀਂ ਸਾਰੇ ਹੀ ਇਹ ਕਰਦੇ ਹਾਂ ਜੀ ਕਿ ਉਹ ਮਲਟੀ ਪਲੱਗ ਲੈ ਲੈਂਦੇ ਹਾਂ, ਉਹਦੇ ਵਿੱਚ ਉੱਪਰ ਨੀਚੇ ਸਾਰੀ ਤਰਫ ਅਸੀਂ ਆਪਣੇ ਪਲੱਗ ਲਗਾ ਲੈਂਦੇ ਹਾਂ। ਕੋਈ ਫੋਨ ਦਾ ਚਾਰਜਰ ਲੱਗ ਰਿਹਾ ਜੀ, ਚਾਰ ਚਾਰ ਫੋਨ ਦੇ ਚਾਰਜਰ ਲੱਗ ਰਹੇ ਆ ਉਸ 'ਤੇ, ਉਹ ਓਵਰਲੋਡ ਹੋ ਜਾਂਦਾ ਹੈ। ਇਹਦੀ ਕਪੈਸਿਟੀ ਤਾਂ 6 ਐਂਪੀਅਰ ਦੀ ਹੈ, ਕਿਉਂਕਿ ਮਾਰਕੀਟ 'ਚ ਅਸੀਂ 6 ਐਂਪੀਅਰ ਕਹਿ ਕੇ ਲੈ ਕੇ ਆਉਂਦੇ ਹਾਂ ਕਿ ਹਾਂ ਵੀ 5 ਐਂਪੀਅਰ ਜਾਂ 6 ਐਂਪੀਅਰ ਦਾ ਸੌਕਟ ਦੇ ਦਿਓ, ਤੇ ਜਦੋਂ ਅਸੀਂ ਲਗਾਉਣਾ ਹੁੰਦਾ ਤੇ ਉਸ 'ਤੇ ਓਵਰਲੋਡ ਦੇ ਅਕੋਰਡਿੰਗ ਅਸੀਂ ਲਗਾ ਦਿੰਦੇ ਹਾਂ। ਫਿਰ ਅਸੀਂ ਦੇਖਦੇ ਹਾਂ ਆਪਣੇ ਅਕਸਰ ਹੀ ਇਹ ਸਾਰੀ ਚੀਜ਼ਾਂ 'ਚ ਹੁੰਦਾ ਹੈ ਕਿ ਉਹ ਇਹੀ 6 ਐਂਪੀਅਰ ਵਾਲਾ ਓਵਰਲੋਡ ਹੋਣ ਕਰਕੇ ਇਹਦੇ ਅੰਦਰ ਵਾਲੇ ਜਿਹੜੇ ਥਿੰਬਲਸ ਹੈਗੇ ਆ, ਜਿਸ 'ਤੇ ਆਪਾਂ ਪਲੱਗ ਟੌਪ ਫਿਕਸ ਹੁੰਦਾ ਇਹਦਾ, ਉਹ ਮੈਲਟ ਹੋ ਜਾਂਦੇ, ਹੀਟ ਹੋ ਕੇ ਡੈਮੇਜ ਹੋ ਜਾਂਦੇ ਆ ਤੇ ਇਹਦੇ ਨਾਲ ਸਾਡੀ ਵਾਇਰਿੰਗ ਵੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਓਵਰਲੋਡ ਤੋਂ ਹਮੇਸ਼ਾ ਬਚਣਾ ਚਾਹੀਦਾ। ਇੱਕ ਸੌਕਟ ਨਾਲ ਮਲਟੀ ਸੌਕਟ ਅੱਗੇ ਯੂਜ਼ ਨਹੀਂ ਕਰਨੇ ਚਾਹੀਦੇ। ਸੈਵਨਥ ਪੁਆਇੰਟ ਹੈਗਾ ਜੀ ਇਨਸੂਲੇਟਿਡ ਟੂਲ। ਸਾਡੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਕਿ 100% ਸ਼ਾਇਦ ਹੀ ਕੋਈ ਘਰ ਹੋਏਗਾ ਜੇ ਸਾਡੇ ਕੋਲ ਪੇਚਕਸ ਤੇ ਪਲਾਸ ਨਾ ਹੋਏ। ਅਸੀਂ ਪੇਚਕਸ ਕਹਿੰਦੇ ਹਾਂ ਜਿਹਨੂੰ ਅਸੀਂ ਸਕਰੂ ਡਰਾਈਵਰ ਕਹੀਦਾ, ਪੰਜਾਬੀ 'ਚ ਪੇਚਕਸ ਕਹਿੰਦੇ ਆ, ਤੇ ਪਲਾਸ ਪਲਾਇਰ ਨੂੰ ਕਹੀਦਾ ਜੀ, ਠੀਕ ਹੈ। ਸਾਡੇ ਇੱਥੇ ਪਲਾਸ ਬੋਲਦੇ ਆ, ਆਪਾਂ ਨਾਰਮਲੀ ਇੰਜੀਨੀਅਰਿੰਗ ਦੇ ਵਿੱਚ ਉਹਨੂੰ ਪਲਾਇਰ ਪੜ੍ਹਦੇ ਹਾਂ। ਇਹ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਹੁੰਦਾ, ਪਰ ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਜ਼ਰੂਰਤ ਦੇ ਹਿਸਾਬ ਨਾਲ ਬਣਾਉਂਦੀ ਹੈ। ਕੋਈ ਪੇਚਕਸ ਬਣਾਉਂਦਾ ਜਿਹਦੇ, ਸਕਰੂ ਡਰਾਈਵਰ ਬਣਾਉਂਦਾ ਜਿਹਦੇ 'ਚ ਇਨਸੂਲੇਸ਼ਨ ਦੀ ਗ੍ਰਿਪ ਨਹੀਂ ਹੁੰਦੀ, ਕੋਈ ਮੈਗਨੈਟਿਕ ਟਿਪ ਬਣਾਉਂਦਾ, ਕੋਈ ਬਿਨਾਂ ਮੈਗਨੈਟਿਕ ਟਿਪ ਤੋਂ ਵੀ ਆਉਂਦਾ, ਕੋਈ ਵੱਡੀ ਹਾਈਟ, ਕੋਈ ਛੋਟੀ ਲੈਂਥ, ਅਲੱਗ-ਅਲੱਗ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਲੱਗ-ਅਲੱਗ ਆਉਂਦੇ ਆ। ਪਰ ਹਮੇਸ਼ਾ ਸਾਨੂੰ ਇਨਸੂਲੇਟਿਡ ਹੀ ਲੈਣਾ ਚਾਹੀਦਾ। ਇਨਸੂਲੇਟਿਡ ਕਿਹੜਾ? ਜਿਹੜਾ ਇਲੈਕਟ੍ਰੀਕਲ ਗ੍ਰੇਡ ਦੇ ਅੰਦਰ ਆਉਂਦਾ ਹੋਏ, IS ਦੇ ਅੰਦਰ। ਹਮੇਸ਼ਾ ਖਰੀਦਣ ਤੋਂ ਪਹਿਲੇ ਇਨਸੂਲੇਸ਼ਨ ਕਿਸ ਕੰਪਨੀ ਦੀ ਹੈਗੀ ਹੈ ਪਲਾਸ, ਉਹਨੇ ਜਿਹੜੀ ਗ੍ਰਿਪ ਚੜਾਈ ਹੈ ਉਹ 220 ਦੇ ਅਕੋਰਡਿੰਗ ਚੜਾਈ ਹੈ, 1100 ਵੋਲਟ ਦੇ ਅਕੋਰਡਿੰਗ ਚੜਾਈ ਹੈ, ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਕਿਉਂਕਿ ਸਾਨੂੰ ਕੰਮ ਕਰਦੇ ਹੋਏ ਕਦੀ ਵੀ ਇਹ ਧਿਆਨ ਨਹੀਂ ਰਹਿੰਦਾ ਕਿ ਇਹ ਪਲਾਸ ਕਿੰਨਾ ਪੁਰਾਣਾ ਹੋ ਗਿਆ, ਪਰ ਇਹਦੀ ਜਿਹੜੀ ਉੱਪਰ ਪਲਾਸਟਿਕ ਜਾਂ ਇਨਸੂਲੇਸ਼ਨ ਚੜ੍ਹੀ ਹੈ, ਕਰੈਕ ਤਾਂ ਨਹੀਂ ਹੋਈ। ਅਸੀਂ ਇੱਕ ਵਾਰੀ ਖਰੀਦਦੇ ਹਾਂ ਤੇ ਉਹ ਸਾਲੋਂ ਸਾਲ ਚੱਲਦੀ ਹੈ। ਇਸ ਕਰਕੇ ਇਨਸੂਲੇਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਠਵਾਂ ਪੁਆਇੰਟ ਜੀ, ਓਲਡ ਵਾਇਰਿੰਗ। ਅਸੀਂ ਅਕਸਰ ਇਹ ਦੇਖਦੇ ਹਾਂ, ਸਾਡੇ ਆਪਣੇ ਘਰ ਦੇ ਵਿੱਚ ਸੀ ਜੀ, ਤਾਂ ਮੈਂ ਤੁਹਾਨੂੰ ਐਗਜ਼ਾਮਪਲ ਦੱਸ ਰਿਹਾ। ਸਾਡਾ ਘਰ ਮੇਰੇ ਦਾਦਾ ਜੀ ਨੇ ਬਣਾਇਆ ਸੀ। ਹੁਣ ਮੇਰੇ ਦਾਦਾ ਜੀ ਦਾ ਘਰ ਬਣਿਆ ਹੋਇਆ ਹੈ, ਤੁਸੀਂ ਇਹ ਸੋਚੋ ਕਿ ਜਦੋਂ ਉਹਨਾਂ ਨੇ ਕੰਸਟਰਕਸ਼ਨ ਕੀਤੀ ਹੋਏਗੀ ਤਾਂ ਵਾਇਰਿੰਗ ਕਿੰਨੀ ਉਸ ਟਾਈਮ ਦੀ ਹੋਏਗੀ। ਜੇ ਅਸੀਂ ਐਵਰੇਜ ਉਮਰ ਵੀ ਮੰਨ ਕੇ ਚੱਲੀਏ ਤਾਂ ਨਾਰਮਲੀ 70 ਤੋਂ 100 ਇਅਰਸ ਹੁੰਦੀ ਹੈ। ਮੇਰੇ ਦਾਦਾ ਜੀ ਨੇ 100 ਈਅਰ ਪਹਿਲੇ ਕਰਵਾਈ, ਫਿਰ ਮੇਰੇ ਪਾਪਾ ਉਹਦੇ ਵਿੱਚ 40 60 ਰਹੇ, ਫਿਰ ਮੇਰਾ ਜਨਮ ਹੋਇਆ ਤੇ ਮੈਂ ਵੀ ਅੱਜ 40 ਦੇ ਆਸ-ਪਾਸ ਹੋ ਗਿਆ। ਇੰਨੀ ਲੰਬੀ ਜਨਰੇਸ਼ਨ ਤੋਂ ਤਾਰਾਂ ਉਹੀ ਕੰਮ ਕਰ ਰਹੀਆਂ। ਅਕਸਰ ਇਹ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਹੁੰਦਾ ਜੀ, ਬਸ ਅਸੀਂ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ ਤੇ ਬਸ ਯੂਜ਼ ਕਰਦੇ ਰਹਿੰਦੇ ਹਾਂ। ਹਮੇਸ਼ਾ ਜਿਹੜੀ ਪੁਰਾਣੀ ਵਾਇਰਿੰਗ ਕਾਫੀ ਲੰਬੇ ਟਾਈਮ ਤੋਂ ਲਾਈਨ ਬੀਤ ਚੁੱਕਿਆ ਹੋਏ ਤਾਂ ਉਹਦੀ ਇਨਸੂਲੇਸ਼ਨ ਕਰੈਕ ਹੋਣ ਲੱਗ ਜਾਂਦੀ ਹੈ। ਅਸੀਂ ਪਹਿਲਾਂ ਦੇਖਦੇ ਹੁੰਦੇ ਸੀ, ਤਾਰ ਆਉਂਦੀ ਸੀ ਸਾਡੇ ਕੋਲ 729, 929, 3, 3/4, ਅਲੱਗ-ਅਲੱਗ ਅਸੀਂ ਸਾਈਜ਼ ਕਰਕੇ ਮੰਗਵਾਉਂਦੇ ਹੁੰਦੇ ਸੀ। ਉਹ ਸਿੰਗਲ ਸਟੈਂਡ ਦੀਆਂ ਹੀ ਤਿੰਨ ਤਾਰਾਂ ਯੂਜ਼ ਕੀਤੀਆਂ ਹੁੰਦੀਆਂ ਸੀ। ਫਿਰ ਉਹਨੂੰ ਹੀ ਸਟੈਂਡਰਡ ਰੱਖ ਕੇ 26 ਨੰਬਰ ਤਾਰ ਦੀਆਂ ਤਿੰਨ, 22 ਨੰਬਰ ਤਾਰ ਦੀਆਂ ਨੌ, ਇੱਦਾਂ ਕਰਕੇ ਉਹਨਾਂ ਨੇ ਤਾਰ ਬਣਾਈ ਹੁੰਦੀ ਸੀ। ਪਰ ਹੁਣ ਤਾਂ ਸਾਡੇ ਕੋਲ ਮਲਟੀ ਸਟੈਂਡ ਆਉਣ ਲੱਗ ਗਏ। ਅਸੀਂ ਅਕਸਰ ਹੀ ਦੇਖਦੇ ਹਾਂ, ਇੱਕ ਤਾਰ ਦੇ ਵਿੱਚ ਕਾਫੀ ਸਾਰੇ ਹੀ ਤਾਰਾਂ ਦੇ ਬਰੀਕ ਬਰੀਕ ਥਰੈਡ ਹੁੰਦੇ ਆ। ਥਰੈਡ ਹੋ ਗਏ, ਮਤਲਬ ਧਾਗੇ ਦੀ ਤਰ੍ਹਾਂ ਹੀ ਬਰੀਕ ਬਰੀਕ ਤਾਰਾਂ ਪਾਈਆਂ ਹੁੰਦੀਆਂ ਉਹਦੇ ਵਿੱਚ, ਠੀਕ ਹੈ ਜੀ। ਤੇ ਇਹ ਸਾਨੂੰ ਅਲੱਗ-ਅਲੱਗ ਸਾਈਜ਼ ਤੋਂ ਮਿਲਦੀਆਂ, 1, 1.5, 2.5, 4, 6, 8, 10, ਅਲੱਗ-ਅਲੱਗ ਸਕੁਏਅਰ mm ਦੇ ਹਿਸਾਬ ਨਾਲ ਮਿਲਦੀਆਂ। ਪਰ ਜਿੰਨੀ ਵੀ ਪੁਰਾਣੀ ਵਾਇਰਿੰਗ ਹੋਏਗੀ, ਉਸੀ ਵਾਇਰਿੰਗ ਦੀ ਇਨਸੂਲੇਸ਼ਨ ਕਰੈਕ ਹੋ ਜਾਂਦੀ ਹੈ। ਫਿਰ ਉਹਦੇ 'ਤੇ ਅਸੀਂ ਟੇਪਿੰਗ ਵੀ ਕਰਦੇ ਰਹਿੰਦੇ ਹਾਂ ਅਲੱਗ-ਅਲੱਗ ਟਾਈਮ 'ਤੇ ਕਿ ਹਾਂ ਵੀ ਕਿਸੇ ਦਾ ਹੱਥ ਹੀ ਨਾ ਲੱਗ ਜਾਏ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਲਈ ਸਾਨੂੰ ਓਲਡ ਵਾਇਰਿੰਗ ਹਮੇਸ਼ਾ ਲੌਂਗ ਟਾਈਮ ਨਹੀਂ ਯੂਜ਼ ਕਰਨੀ ਚਾਹੀਦੀ, ਜਿਹਦੇ ਨਾਲ ਸੇਫਟੀ ਬਣੀ। ਇਸ ਤੋਂ ਇਲਾਵਾ ਜੀ 9 ਪੁਆਇੰਟ 'ਤੇ ਅਸੀਂ ਆਈਏ ਤਾਂ ਸਾਨੂੰ ਹਮੇਸ਼ਾ ਕੋਈ ਵੀ ਪ੍ਰੋਡਕਟ ਇਲੈਕਟ੍ਰੀਕਲ ਦਾ ਖਰੀਦਣਾ ਆਪਣੇ ਘਰ ਲਈ, ਦੁਕਾਨ 'ਤੇ ਜਾਂਦੇ ਹੀ ਸਭ ਤੋਂ ਪਹਿਲਾਂ ਸਾਨੂੰ ਇਹੀ ਗੱਲ ਕਹਿਣੀ ਚਾਹੀਦੀ ਹੈ ਕਿ ਇਹ ISI ਹੈ ਕਿ ਨਹੀਂ। ਇੰਡੀਅਨ ਗੌਰਮੈਂਟ ਨੇ ਇੱਕ ਸਟੈਂਡਰਡ ਬਣਾਇਆ ਹੋਇਆ ਹੈ, ਜਿਹਦੇ ਅਕੋਰਡਿੰਗ ਅਸੀਂ 900 ਜਾਂ 2000 ਗ੍ਰੇਡ ਦੇ ਅੰਦਰ ਆਉਂਦਾ, IS ਦੇ ਅੰਦਰ ਆਉਂਦਾ। ਤੇ ਇਹਦੇ ਅਕੋਰਡਿੰਗ ਸਾਨੂੰ ਹਮੇਸ਼ਾ ਹਰ ਇਕਵਿਪਮੈਂਟ, ਚਾਹੇ ਉਹ ਸਾਡੇ ਕਿਚਨ ਦੇ ਇਕਵਿਪਮੈਂਟ ਹੋਣ, ਚਾਹੇ ਇੰਡਸਟਰੀ ਦੇ ਮੋਟਰਾਂ ਹੋਣ, ਚਾਹੇ ਸਾਡੇ ਡਰਿਲ ਮਸ਼ੀਨਾਂ ਹੀ ਕਿਉਂ ਨਾ ਹੋਣ, ਜਿਹੜੀ ਆਪਣੀ ਨਾਰਮਲ ਯੂਜ਼ 'ਚ ਆਉਂਦੀਆਂ ਸਾਡੇ, ਠੀਕ ਹੈ, ਇਹ ਸਾਰੀਆਂ ਚੀਜ਼ਾਂ, ਸਾਰੇ ਗੁੱਡਸ ISI ਹੋਣੇ ਚਾਹੀਦੇ, ਕਿਉਂਕਿ ਉਹਦੇ ਅਕੋਰਡਿੰਗ ਉਹਦੀ ਸਟਰੈਂਥ, ਉਹਦੀ ਇਨਸੂਲੇਸ਼ਨ, ਉਹਦੀ ਲੋਡ ਕਪੈਸਿਟੀ, ਉਹਦੀ ਐਫੀਸ਼ੀਐਂਸੀ, ਇਹ ਸਾਰਾ ਕੁਛ ਮੈਂਸ਼ਨ ਕੀਤਾ ਹੁੰਦਾ। ISI ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ 10th ਕਿ ਜੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਇਲੈਕਟ੍ਰੀਕਲ ਦੇ ਕੰਮ ਦੇ ਵਿੱਚ ਕੋਈ ਡਾਊਟ ਹੈ, ਫੋਰ ਐਗਜ਼ਾਮਪਲ ਅਸੀਂ ਕਈ ਵਾਰੀ ਆਪ ਮਿਸਤਰੀ ਬਣ ਜਾਂਦੇ ਹਾਂ ਤੇ ਆਪਾਂ ਮੇਨ ਬੋਰਡ ਖੋਲ੍ਹ ਲੈਂਦੇ ਹਾਂ, ਦੇਖ ਲੈਂਦੇ ਹਾਂ ਕਿਹੜਾ MCB ਖਰਾਬ ਹੈ ਜੀ, ਅਸੀਂ ਆਪ ਬਦਲ ਲਾਂਗੇ। ਕਈ ਵਾਰੀ ਅਸੀਂ ਤਾਰਾਂ ਖੋਲ੍ਹ ਲੈਂਦੇ ਹਾਂ ਤੇ ਸਾਨੂੰ ਇਹ ਨਹੀਂ ਪਤਾ ਚੱਲ ਰਿਹਾ ਹੁੰਦਾ ਕਿ ਇਹ ਤਾਰ ਅਸੀਂ ਕਿਹੜੇ MCB ਤੋਂ ਖੋਲ੍ਹੀ ਆ, ਕਿਹੜੇ MCB 'ਚ ਲਗਾਉਣੀ ਹੈ ਦੁਬਾਰਾ। ਇਸ ਕਰਕੇ ਇਲੈਕਟ੍ਰੀਕਲ ਦਾ ਜਦ ਵੀ ਕੰਮ ਕਰਨਾ ਹੈਗਾ ਤਾਂ ਹਮੇਸ਼ਾ ਇੱਕ ਟ੍ਰੇਨਡ ਐਕਸਪਰਟ ਇਲੈਕਟ੍ਰੀਸ਼ੀਅਨ ਤੋਂ ਹੀ ਕਰਨਾ ਚਾਹੀਦਾ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਵੀ ਕੋਈ ਡਾਊਟ ਹੋਏ ਇਲੈਕਟ੍ਰੀਕਲ ਦੇ ਕੰਮ ਦੇ ਵਿੱਚ, ਕਦੀ ਵੀ ਉਹਦੇ ਕਨੈਕਸ਼ਨ ਖੁਦ ਤੋਂ ਨਹੀਂ ਕਰਨੇ ਚਾਹੀਦੇ। ਜੇ ਤੁਸੀਂ ਖੁਦ ਤੋਂ ਟਰਾਈ ਕਰੋਗੇ, ਕੀ ਪਤਾ ਉਹ ਓਵਰਲੋਡ ਹੋ ਕੇ ਟ੍ਰਿਪ ਹੋ ਕੇ ਡੈਮੇਜ ਹੋ ਜਾਏ ਗਰਮ ਹੋ ਕੇ, ਜਾਂ ਉਹ ਫਿਰ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਦੋ ਤਾਰਾਂ ਇੱਕੋ ਹੀ MCB 'ਚ ਲਗਾ ਦਿਓ, ਠੀਕ ਹੈ। ਕੰਮ ਕਰਦੇ ਹੋਏ ਕੀ ਪਤਾ ਤੁਹਾਨੂੰ ਹੀ ਕਰੰਟ ਲੱਗ ਜਾਏ, ਕਿਉਂਕਿ ਤੁਸੀਂ ਮੇਨ ਖੋਲ੍ਹਤੀ ਹੋਏ ਉੱਪਰੋਂ ਦੀ, ਠੀਕ ਹੈ, ਦੁਬਾਰਾ ਕਨੈਕਸ਼ਨ ਕਰਦੇ ਹੋਏ ਤੁਹਾਨੂੰ ਕਰੰਟ ਲੱਗ ਜਾਏ। ਇਨਸੂਲੇਸ਼ਨ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਜਿੱਥੇ ਵੀ ਤੁਸੀਂ ਆਪਣਾ ਮੇਨ ਬੋਰਡ ਵਗੈਰਾ ਰੱਖਿਆ ਹੋਏ, ਥੱਲੇ ਹਮੇਸ਼ਾ ਇੱਕ ਮੈਟ ਰੱਖਿਆ ਹੋਣਾ ਚਾਹੀਦਾ ਜੋ IS standard ਦੇ ਅਕੋਰਡਿੰਗ ਅਲੱਗ-ਅਲੱਗ ਮਿਲ ਜਾਂਦਾ। ਉਹ ਕਿਸੇ ਵੀ ਘਰ 'ਚ ਨਹੀਂ ਹੁੰਦਾ ਜੀ। ਹਮੇਸ਼ਾ ਅਸੀਂ ਪੌੜੀਆਂ 'ਚ, ਪੌੜੀਆਂ ਥੱਲੇ ਜਾਂ ਪੌੜੀਆਂ ਦੇ ਸਾਈਡ 'ਤੇ ਹਮੇਸ਼ਾ ਕੈਬਿਨ ਦੇ ਵਿੱਚ ਦੇਖਦੇ ਹਾਂ ਅਤੇ MCB ਬਾਹਰੋਂ ਹੀ ਔਨ ਕਰ ਲੈਂਦੇ ਹਾਂ, ਠੀਕ ਹੈ ਜੀ। ਇਸ ਕਰਕੇ ਹਮੇਸ਼ਾ ਟ੍ਰੇਨਡ ਇਲੈਕਟ੍ਰੀਸ਼ੀਅਨ ਤੋਂ ਹੀ ਕੰਮ ਕਰਾਓ ਕਿ ਕਿਸੇ ਤਰ੍ਹਾਂ ਦਾ ਇਲੈਕਟ੍ਰੀਕਲ ਦੇ ਕੰਮ ਦੇ ਵਿੱਚ ਮਨ 'ਚ ਡਾਊਟ ਨਾ ਰਹੇ ਅਤੇ ਕੰਮ ਬਿਲਕੁਲ ਠੀਕ ਹੋਏ ਅਤੇ ਸਾਡੀ ਵਾਇਰਿੰਗ ਅਤੇ ਸਾਡੇ ਇਕਵਿਪਮੈਂਟ ਬਚੇ ਰਹਿਣ। ਹਮੇਸ਼ਾ ਸੇਫਟੀ ਇਲੈਕਟ੍ਰੀਕਲ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਤੁਹਾਨੂੰ ਸੇਫਟੀ 'ਚ ਇਹੀ ਦੱਸਾਂਗਾ ਕਿ ਹਮੇਸ਼ਾ ਟ੍ਰੇਨਡ ਇਲੈਕਟ੍ਰੀਸ਼ੀਅਨ ਤੋਂ ISI mark ਦੇਖਦੇ ਹੋਏ, ਇਨਸੂਲੇਸ਼ਨ ਕੁਆਲਿਟੀ ਦਾ ਧਿਆਨ ਰੱਖਦੇ ਹੋਏ, ਵਾਇਰਿੰਗ ਦੀ ਕੁਆਲਿਟੀ, ਇਕਵਿਪਮੈਂਟ ਜੋ ਯੂਜ਼ ਕਰ ਰਹੇ ਹਾਂ ਉਹਦੀ ਓਵਰਲੋਡ ਤਾਂ ਨਹੀਂ ਹੋ ਰਿਹਾ, ਠੀਕ ਹੈ ਜੀ, MCB as per requirement ਲੱਗੇ ਹੋਏ ਆ ਸਾਡੇ ਕਿ ਨਹੀਂ, ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਅਸੀਂ ਸੇਫ ਤਰੀਕੇ ਨਾਲ ਆਪਣੇ ਘਰ 'ਚ ਆਪਣੇ ਇਕਵਿਪਮੈਂਟਸ ਨੂੰ ਬਚਾ ਸਕੀਏ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਤੁਸੀਂ ਸਾਡੀ ਇਸ ਤਰ੍ਹਾਂ ਦੀ ਹੋਰ ਵੀਡੀਓ ਸਾਡੇ ਪਲੇਲਿਸਟ ਦੇ ਵਿੱਚ ਦੇਖ ਸਕਦੇ ਹੋ। ਅਸੀਂ ਇੱਕ ਇਲੈਕਟ੍ਰੀਕਲ ਦਾ ਕੋਰਸ ਵੀ ਬਣਾਇਆ ਹੈ ਜੋ ਬਿਲਕੁਲ ਸਾਰੇ ਲਈ ਫ੍ਰੀ ਹੈਗਾ, ਚਾਹੇ ਉਹ ਸਟੂਡੈਂਟ ਦੇਖ ਸਕਦੇ ਹੈ, ਚਾਹੇ ਉਹ ਬਿਗਨਰਸ ਹੈ, ਕੋਈ ਵੀ ਇਲੈਕਟ੍ਰੀਕਲ ਦਾ ਚਾਹਵਾਨ ਜਿਹਨੇ ਇਲੈਕਟ੍ਰੀਕਲ 'ਚ ਕੁਛ ਵੀ ਸਿੱਖਣਾ ਹੈਗਾ, ਬੇਸਿਕ ਕੋਰਸ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਪਾਇਆ ਹੋਇਆ, ਤੁਸੀਂ ਉਹ ਦੇਖ ਕੇ ਕੁਛ ਨਵਾਂ ਸਿੱਖ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ thank you.